ਸਿਆਪੇ ਕਮਾਲ ਲਵਾਂਗੇ ਇੱਕ ਵਾਰ ਕਹਿੰਦੇ ਇੰਗਲੈਂਡ ਦੇ ਵਿੱਚ ਇੱਕ ਮਾਤਾ ਰੋਜ਼ ਜਾ ਕੇ ਕਬੂਤਰਾਂ ਨੂੰ ਦਾਣੇ ਪਾਉਂਦੀ ਸੀਗੀ ਪਹਿਲਾਂ 10 ਕਬੂਤਰ ਫਿਰ 20 25 50 ਕਬੂਤਰ ਉੱਥੇ ਇਕੱਠੇ ਹੋ ਗਏ ਮਹੀਨਾ ਇਹ ਕੰਮ ਚੱਲਦਾ ਰਿਹਾ ਪੁਲਿਸ ਵਾਲਾ ਉੱਥੇ ਨੋਟ ਕਰਦਾ ਰਿਹਾ ਜਦੋਂ ਮਹੀਨਾ ਹੋ ਗਿਆ ਤੇ ਪੁਲਿਸ ਵਾਲੇ ਨੇ ਉਸ ਮਾਤਾ ਨੂੰ ਆਖਿਆ ਵੀ ਤੂੰ ਰੋਜ਼ ਆ ਕੇ ਇਹਨੂੰ ਦਾਣੇ ਪਾਉਂਦੀ ਐ ਇਹਦਾ ਕਾਰਨ ਕੀ ਐ ਉਹ ਮਾਤਾ ਕਹਿੰਦੀ ਵੀ ਮੈਂ ਡੋਨੇਟ ਕਰ ਰਹੀ ਆ ਮੈਂ দান ਕਰਦੀ ਆ ਇਹਨਾਂ ਕਬੂਤਰਾਂ ਨੂੰ ਪੁਲਿਸ ਵਾਲੇ ਨੇ ਆਖਿਆ ਵੀ ਇਹ ਮੇਰੇ ਵੱਲੋਂ ਵਾਰਨਿੰਗ ਹੈ ਜੇ ਕੱਲ ਤੋਂ ਤੂੰ ਇਹ ਕੰਮ ਨਾ ਬੰਦ ਕੀਤਾ ਤੇ ਤੈਨੂੰ ਅਰੈਸਟ ਕਰਾਂਗੇ ਅਸੀਂ ਫੜ ਕੇ ਲੈ ਜਾਵਾਂਗੇ ਮਾਤਾ ਕਹਿੰਦੀ ਮੈਂ ਆਪਣੇ ਘਰੋਂ ਦਾਣੇ ਲਿਉਣੀ ਆ ਤੂੰ ਰੈਸਟ ਕਿਉਂ ਕਰੇਗਾ ਉਹ ਪੁਲਿਸ ਵਾਲਾ ਕਹਿੰਦਾ ਵੀ ਸਾਡਾ ਇਹ ਰੂਲ ਹੈ ਸਾਡਾ ਇਹ ਨਿਯਮ ਹੈ ਕਿ ਰੋਟੀ ਰੋਜ਼ੀ ਹਰ ਇਨਸਾਨ ਆਪ ਕਮਾਉਂਦਾ ਹੈ ਇਹ ਪੰਛੀ ਵੀ ਆਪ ਕਮਾਉਂਦੇ ਨੇ ਕੱਲ ਤੇਰੀ ਮੌਤ ਹੋ ਜਾਊਗੀ ਤੇ ਇਹ 50 60 ਕਬੂਤਰ ਇਹ ਤੇਰੇ ਦਾਣਿਆਂ ਉੱਪਰ ਲੱਗ ਗਏ ਇਹ ਵੀ ਮਰ ਜਾਣੇ ਐ ਸੋ ਇਸ ਕਰਕੇ ਇਹਨਾਂ ਕਬੂਤਰਾਂ ਤੁਸੀਂ ਨਿਰਪਰ ਰਹਿਣ ਦਿਓ ਇਹ ਆਪ ਦਾਣੇ ਕਬਾਉਣ ਆਪ ਚੋਗਾ ਜਿਹੜਾ ਉਹ ਆਪਣਾ ਲੈ ਕੇ ਆਉਣ ਤੋ ਇਹਨਾਂ ਨੂੰ ਤੁਸੀਂ ਗੁਝਾਓ ਨਾ ਸੇਸ ਕਰਕੇ ਕੱਲ ਤੋਂ ਤੁਸੀਂ ਇਹ ਕੰਮ ਜਿਹੜਾ ਉਹ ਨਹੀਂ ਕਰਨਾ ਸੋ ਇਸ ਕਰਕੇ ਵੀਰੋ ਬੇਨਤੀ ਹੈ ਵੀ ਆਪਾਂ ਆਪਣੀ ਰੋਟੀ ਰੋਜ਼ੀ ਆਪ ਕਮਾਈਏ ਸਰਕਾਰਾਂ ਤੇ ਡਿਪੈਂਡ ਨਾ ਹੋਈਏ ਸਰਕਾਰ ਦੇ ਦਾਣਿਆਂ ਤੇ ਡਿਪੈਂਡ ਨਾ ਹੋਈਏ ਸਰਕਾਰਾਂ ਤੋਂ ਆਪਾਂ ਸਹੂਲਤਾਂ ਦੀ ਭਾਲ ਕਰੀਏ ਵੀ ਸਾਨੂੰ ਸ਼ੜਕਾਂ ਚਾਹੀਦੀਆਂ ਨੇ ਸਾਨੂੰ ਰੁਜ਼ਗਾਰ ਚਾਹੀਦਾ ਸਾਨੂੰ ਸਿਹਤ ਸਹੂਲਤਾਂ ਚਾਹੀਦੀਆਂ ਨੇ ਦਾਣੇ ਤੇ ਆਪਾਂ ਆਪੇ ਕਮਾ ਲਵਾਂਗੇ ਦਿਹਾੜੀਦਾਰ ਬੰਦਾ ਵੀ 4 ਤੋਂ 500 ਰੁਪਏ ਜਿਹੜਾ ਉਹ ਕਮਾਉਂਦਾ ਹੈ